ਆਪਣੇ ਤਨ ਦੀ ਖ਼ਬਰ ਨਾ ਕਾਈ, ਸਾਜਨ ਦੀ ਖ਼ਬਰ ਲਿਆਵੇ ਕੌਣ। ਨਾ ਹੂੰ ਖਾਕੀ, ਨਾ ਹੂੰ ਆਤਸ਼, ਨਾ ਹੂੰ ਪਾਣੀ ਪੌਣ। ਕੁੱਪੇ ਵਿੱਚ ਰੋੜ ਖੜਕਦੇ, ਮੂਰਖ ਆਖਣ ਬੋਲੇ ਕੌਣ। ਬੁੱਲ੍ਹਾ ਸਾਈਂ ਘਟ ਘਟ ਰਵਿਆ, ਜਿਉਂ ਆਟੇ ਵਿੱਚ ਲੌਣ।
ਬਾਬਾ ਬੁੱਲੇ ਸ਼ਾਹ ਦਾ ਇਹ ਦੋਹਾ ਸੂਫੀ ਫਲਸਫੇ ਦੀ ਡੂੰਘੀ ਗੱਲ ਕਰਦਾ ਹੈ, ਜੋ ਸਵੈ ਜਾਗਰੂਕਤਾ, ਅਹੰਕਾਰ ਤੋਂ ਉੱਪਰ ਉੱਠਣ ਅਤੇ ਪਰਮਾਤਮਾ ਦੀ ਸਰਵ ਵਿਆਪਕਤਾ ਨੂੰ ਦਰਸਾਉਂਦਾ ਹੈ। ਆਓ ਇਸ ਨੂੰ ਪੰਜਾਬੀ ਵਿੱਚ ਇੱਕ-ਇੱਕ ਲਾਈਨ ਸਮਝੀਏ। ਆਪਣੇ ਤਨ ਦੀ ਖ਼ਬਰ ਨਾ ਕਾਈ, ਸਾਜਣ ਦੀ ਖ਼ਬਰ ਲਿਆਵੇ ਕੌਣ। ਇਸ ਲਾਈਨ ਵਿੱਚ ਬੁੱਲੇ ਸ਼ਾਹ ਕਹਿੰਦੇ ਹਨ ਕਿ ਜੇ ਮਨੁੱਖ ਨੂੰ ਆਪਣੀ ਅਸਲੀਅਤ ਯਾਨੀ ਆਪਣੀ ਆਤਮਾ ਦੀ ਸਮਝ ਨਹੀਂ, ਤਾਂ ਉਹ ਪਰਮਾਤਮਾ ਯਾਨੀ ਸਾਜਨ ਬਾਰੇ ਕੀ ਜਾਣ ਸਕਦਾ ਹੈ? ਆਪਣੇ ਅੰਦਰ ਦੀ ਸਮਝ ਬਿਨਾਂ ਰੱਬ ਦੀ ਗੱਲ ਕਰਨਾ ਅਸੰਭਵ ਹੈ। ਨਾ ਹੂੰ ਖਾਕੀ, ਨਾ ਹੂੰ ਆਤਸ਼, ਨਾ ਹੂੰ ਪਾਣੀ ਪੌਣ। ਇੱਥੇ ਬੁੱਲੇ ਸ਼ਾਹ ਸਰੀਰਕ ਤੱਤਾਂ ਯਾਨੀ ਮਿੱਟੀ, ਅੱਗ, ਪਾਣੀ, ਹਵਾ ਤੋਂ ਪਰੇ ਜਾਂਦੇ ਹਨ, ਜੋ ਸੰਸਾਰ ਦੀ ਸਿਰਜਣਾ ਦੇ ਹਿੱਸੇ ਮੰਨੇ ਜਾਂਦੇ ਹਨ। ਉਹ ਕਹਿੰਦੇ ਹਨ ਕਿ ਅਸਲੀ ਆਤਮਾ ਇਹਨਾਂ ਤੱਤਾਂ ਤੋਂ ਵੱਖਰੀ ਅਤੇ ਪਵਿੱਤਰ ਹੈ। ਇਹ ਸੂਫੀ ਵਿਚਾਰ ਹੈ ਕਿ ਆਤਮਾ ਰੱਬ ਦਾ ਹਿੱਸਾ ਹੈ, ਜੋ ਸਰੀਰਕ ਸੀਮਾਵਾਂ ਤੋਂ ਮੁਕਤ ਹੈ। ਕੁੱਪੇ ਵਿੱਚ ਰੋੜ ਖੜਕਦੇ, ਮੂਰਖ ਆਖਣ ਬੋਲੇ ਕੌਣ। ਇਸ ਲਾਈਨ ਵਿੱਚ ਕੂਈਏ ਵਿੱਚ ਪੱਥਰਾਂ ਦੇ ਖੜਕਣ ਦੀ ਮਿਸਾਲ ਨਾਲ ਬੁੱਲੇ ਸ਼ਾਹ ਉਹਨਾਂ ਲੋਕਾਂ ਦੀ ਗੱਲ ਕਰਦੇ ਹਨ ਜੋ ਦੁਨਿਆਵੀ ਮੋਹ ਮਾਇਆ ਵਿੱਚ ਫਸੇ ਹੋਏ ਹਨ। ਅਜਿਹੇ ਮੂਰਖ ਲੋਕ ਖਾਲੀ ਗੱਲਾਂ ਕਰਦੇ ਹਨ ਅਤੇ ਬਾਹਰੀ ਚੀਜ਼ਾਂ ਜਾਂ ਝੂਠੇ ਰਸਮੋ ਰਿਵਾਜਾਂ ਨੂੰ ਪੁਕਾਰਦੇ ਹਨ, ਪਰ ਅਸਲ ਰੱਬ ਨੂੰ ਨਹੀਂ ਸਮਝਦੇ। ਬੁੱਲ੍ਹਾ ਸਾਈਂ ਘਟ ਘਟ ਰਵਿਆ, ਜਿਉਂ ਆਟੇ ਵਿੱਚ ਲੌਣ। ਇਸ ਆਖਰੀ ਲਾਈਨ ਵਿੱਚ ਬੁੱਲੇ ਸ਼ਾਹ ਸਭ ਤੋਂ ਵੱਡੀ ਸੱਚਾਈ ਦੱਸਦੇ ਹਨ ਕਿ ਪਰਮਾਤਮਾ ਹਰ ਦਿਲ ਵਿੱਚ ਮੌਜੂਦ ਹੈ, ਜਿਵੇਂ ਆਟੇ ਵਿੱਚ ਲੂਣ ਮਿਲਿਆ ਹੁੰਦਾ ਹੈ। ਰੱਬ ਕਿਤੇ ਬਾਹਰ ਨਹੀਂ, ਸਗੋਂ ਹਰ ਇੱਕ ਦੇ ਅੰਦਰ ਹੈ। ਇਹ ਸੂਫੀ ਵਿਚਾਰ ਵਹਿਦਤ ਉਲ ਵਜੂਦ ਨੂੰ ਦਰਸਾਉਂਦਾ ਹੈ, ਜਿੱਥੇ ਰੱਬ ਅਤੇ ਸ੍ਰਿਸ਼ਟੀ ਇੱਕ ਹਨ। ਕੁੱਲ ਮਤਲਬ, ਇਹ ਦੋਹਾ ਬੁੱਲੇ ਸ਼ਾਹ ਦੀਆਂ ਸੂਫੀ ਸਿੱਖਿਆਵਾਂ ਦਾ ਸਾਰ ਹੈ, ਜੋ ਸਾਨੂੰ ਅੰਦਰ ਵੱਲ ਝਾਤ ਮਾਰਨ ਅਤੇ ਆਪਣੀ ਅਸਲੀਅਤ ਨੂੰ ਪਛਾਣਨ ਲਈ ਕਹਿੰਦਾ ਹੈ। ਉਹ ਬਾਹਰੀ ਰਸਮਾਂ ਰਿਵਾਜਾਂ ਅਤੇ ਅਹੰਕਾਰ ਨੂੰ ਛੱਡ ਕੇ ਰੱਬ ਨੂੰ ਆਪਣੇ ਅੰਦਰ ਲੱਭਣ ਦੀ ਗੱਲ ਕਰਦੇ ਹਨ। ਆਟੇ ਵਿੱਚ ਲੂਣ ਵਾਲੀ ਮਿਸਾਲ ਸੁੰਦਰ ਢੰਗ ਨਾਲ ਦੱਸਦੀ ਹੈ ਕਿ ਰੱਬ ਸਾਡੇ ਅੰਦਰ ਹੀ ਮੌਜੂਦ ਹੈ, ਬਸ ਸਾਨੂੰ ਉਸ ਨੂੰ ਮਹਿਸੂਸ ਕਰਨ ਲਈ ਆਪਣੇ ਅੰਦਰੂਨੀ ਸਮਝ ਨੂੰ ਜਗਾਉਣ ਦੀ ਲੋੜ ਹੈ।